ਮੈਮ, ਅੱਜ 10 ਤਰੀਕ ਨੂੰ ਜਿਹੜੇ ਭਗਵੰਤ ਮਾਨ ਜੀ ਉਰੇ ਆ ਰਹੇ ਨੇ, ਕੇਜਰੀਵਾਲ ਜੀ ਆ ਰਹੇ ਨੇ, ਉਹਨਾਂ ਦੀ ਤਿਆਰੀਆਂ ਕਿਵੇਂ ਚੱਲ ਰਹੀਆਂ Khanna ਮੰਡੀ?
ਇਹ ਇੱਕ ਸਟੇਟ ਲੈਵਲ ਫੰਕਸ਼ਨ ਹੈ ਪੰਜਾਬ ਸਰਕਾਰ ਵੱਲੋਂ ਤੇ ਇੱਥੇ ਕਾਫੀ ਇਕੱਠ ਦੀ ਸੰਭਾਵਨਾ ਹੈਗੀ ਹੈ। ਸੋ ਉਸ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਾਰੇ ਇੱਥੇ ਜੋ ਵੀ ਮੁਕੰਮਲ ਇੰਤਜ਼ਾਮ ਹੈਗੇ ਆ ਕਿ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ, ਉਹ ਸਾਰੇ ਅਸੀਂ ਕਰਵਾ ਰਹੇ ਹਾਂ।
ਤਿਆਰੀਆਂ।
ਮੈਡਮ, ਜਿਹੜੇ ਪ੍ਰਬੰਧ ਨੇ ਜੀ, ਉਹ ਕੁਝ ਟ੍ਰੈਫਿਕ ਨੂੰ ਲੈ ਕੇ ਵੀ ਚੇਂਜ ਕੀਤਾ ਗਿਆ?
ਜੀ, ਇਨਫੈਕਟ ਅਸੀਂ ਟ੍ਰੈਫਿਕ ਦੀ ਅਗਰ ਇਨਫੈਕਟ ਹੋਲ ਪੁਆਇੰਟ ਆਪਾਂ ਯੂਜੂਅਲੀ ਇਹਨਾਂ ਫੰਕਸ਼ਨ ਦੇ ਵਿੱਚ ਕੀ ਕਰਾਂਗੇ ਕਿ ਜੇਕਰ ਕੋਈ ਵੀ ਡਾਈਵਰਜਨ ਰੂਟ ਹੈਗੀ ਹੈ ਤਾਂ ਕਿਸੇ ਸਿਟੀਜ਼ਨ ਨੂੰ ਕੋਈ ਦਿੱਕਤ ਨਾ ਆਵੇ। ਅਸੀਂ ਇੱਕ ਦਿਨ ਪਹਿਲਾਂ ਹੀ 9 ਤਰੀਕ ਦੇ ਅਖਬਾਰ ਦੇ ਵਿੱਚ ਤੇ ਮੀਡੀਆ ਚੈਨਲਸ ਤੁਹਾਡੇ ਰਾਹੀਂ ਵੀ ਅਸੀਂ ਡਾਈਵਰਜਨ ਪਲਾਨ ਸ਼ੇਅਰ ਕਰ ਦਾਂਗੇ, ਸੋ that ਕਿਸੇ ਨੂੰ ਟ੍ਰੈਫਿਕ ਦੀ ਸਮੱਸਿਆ ਨਾ ਆਵੇ। ਉਹ ਸਾਡਾ ਇੱਕ ਪ੍ਰਾਇਓਰਿਟੀ ਏਰੀਆ ਹੈ। Thank you, thank you.
ਰੋਜ਼ਾ ਜੀ, ਤੁਸੀਂ ਇੱਕ ਆੜ੍ਹਤੀ ਹੋ ਤੇ ਅਨਾਜ ਮੰਡੀ ਦੇ ਵਿੱਚ 10 ਤਰੀਕ ਨੂੰ ਭਗਵੰਤ ਮਾਨ ਤੇ ਕੇਜਰੀਵਾਲ ਆ ਰਿਹਾ ਹੈ, ਕਿਵੇਂ ਲੱਗ ਰਿਹਾ? ਤੁਸੀਂ ਵੀ ਪਹੁੰਚੇ ਹੋਏ ਹੋ ਸਾਈਡ ਦੇ ਉੱਪਰ ਜਿੱਥੇ ਤਿਆਰੀਆਂ ਚੱਲ ਰਹੀਆਂ ਨੇ।
ਗੱਲ ਇਹ ਹੈ ਵੀ ਜਿਹੜੀ ਇਸ ਜਗ੍ਹਾ ਤੇ ਇਹ ਫੰਕਸ਼ਨ ਹੋਣਾ ਹੈ 10 ਤਰੀਕ ਦਾ, ਇਹ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਵੀ ਜਿਹੜਾ ਆੜ੍ਹਤੀਆਂ ਦੇ ਜ਼ਿਮੀਂਦਾਰ ਕਿਸਾਨਾਂ ਫੜ ਨੇ, ਉੱਥੇ ਹੋ ਰਿਹਾ ਲਾਹੌਰ ਮੰਡੀ ਦੇ ਵਿੱਚ। ਸਾਡੀ ਇੱਕ ਬਹੁਤ ਬੜੀ ਮੰਗ ਹੈ, ਜਿਹੜੀ ਕਿ ਪਿਛਲੇ 30 ਸਾਲ ਤੋਂ ਅਸੀਂ ਸਰਕਾਰਾਂ ਨੂੰ ਕਰਦੇ ਕਹਿੰਦੇ ਆ ਰਹੇ ਹਾਂ ਵੀ ਸਾਡੇ ਕਿਸਾਨਾਂ ਵਾਸਤੇ, ਕਿਉਂਕਿ ਜਿਹੜੀ ਇਹ ਮੰਡੀ ਹੈ ਏਸ਼ੀਆ ਸਭ ਤੋਂ ਬੜੀ ਮੰਡੀ ਹੈ, ਇੱਥੇ ਬਹੁਤ ਜ਼ਿਆਦਾ ਫਸਲ ਹੁੰਦੀ ਹੈ। ਇੱਥੇ ਪੁਰਾਣੀ ਮੰਡੀ ਹੋਣ ਕਾਰਨ ਇਹ ਉਰੇ ਫੜਾਂ ਦੀ ਬਹੁਤ ਘਾਟ ਹੋ ਗਈ। ਅਸੀਂ 10 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਕਰਾਂਗੇ ਵੀ ਸਾਨੂੰ ਕਮ ਸੇ ਕਮ ਸਾਡੀ ਰੋਹਣ ਮੰਡੀ ਦੇ 20 ਕਿੱਲੇ ਸਾਨੂੰ ਜ਼ਮੀਨ ਲੈ ਕੇ ਦੇਣ, ਤਾਂ ਕਿ ਜਿਹੜੀ ਫਸਲ ਕਿਸਾਨ ਦੀ ਆਉਂਦੀ ਹੈ ਉਹਨੂੰ ਕਿਸਾਨਾਂ ਨੂੰ ਤੇ ਆੜ੍ਹਤੀਏ ਨੂੰ ਤੇ ਕਿਸੇ ਕਿਸਮ ਦੀ ਮਜ਼ਦੂਰ ਨੂੰ ਕੋਈ ਤਕਲੀਫ ਨਾ ਹੋਵੇ। ਸਾਨੂੰ ਉਮੀਦ ਵੀ ਹੈ ਵੀ ਜਿਵੇਂ ਸਾਹਿਬ ਭਗਵੰਤ ਮਾਨ ਜੀ ਵੀ ਪਿਛਲੀਆਂ ਲੋਕਾਂ ਦੀਆਂ ਜਿਹੜੀਆਂ ਉਹਨਾਂ ਨੇ ਗਰੰਟੀਆਂ ਲਈਆਂ ਪੂਰੀਆਂ ਕਰਦੇ ਆ ਰਹੇ ਨੇ, ਵੀ ਸਾਨੂੰ ਉਮੀਦ ਹੈ ਵੀ ਸਾਡੀ ਜਿਹੜੀ ਮੰਗ ਹੈ ਵੀ ਸਾਡੀ ਖੰਨਾ ਮੰਡੀ ਦੇ ਵਿੱਚ 20 ਕਿੱਲੇ ਜ਼ਮੀਨ ਘੱਟੋ ਘੱਟ, ਇੱਕ ਨਾਲੇ ਸਾਡੀ ਬ੍ਰਾਂਚ ਹੈ ਦਹਿੜੂ, ਉੱਥੇ ਸਰਕਾਰੀ ਜ਼ਮੀਨ ਪਈ ਆ, ਉੱਥੇ ਪੈਸੇ ਪਹਿਲਾਂ ਯਾਰਡ ਹੈ ਗੌਰਮੈਂਟ ਦਾ, ਉੱਥੇ ਮੰਡੀ ਚੱਲ ਰਹੀ ਹੈ, ਉਹ ਕਿੱਲੇ ਵਿੱਚ ਚੱਲ ਰਹੀ ਹੈ। ਅਸੀਂ ਕਹਿੰਦੇ ਹਾਂ ਵੀ 5 ਕਿੱਲੇ ਨਾਲ ਹੋਰ ਪਏ ਨੇ, ਵੀ ਉਹਨੂੰ ਤਿਆਰ ਕਰਕੇ ਉਹ ਵੀ ਮੰਡੀ ਤਿਆਰ ਹੋ ਜੇ ਤੇ ਖੰਨੇ ਮੰਡੀ ਨੂੰ ਸਾਡਾ 20 ਕਿੱਲੇ ਮਿਲ ਜਾਣ ਸਾਡੇ। ਅਸੀਂ ਇਸ ਦਾ ਅਸੀਂ ਸਾਹਿਬ ਭਗਵਾਨ ਵਾਸਤੇ ਬਹੁਤ ਧੰਨਵਾਦ ਕਰਾਂਗੇ।
ਰੋਜ਼ਾ ਜੀ, ਇੱਕ ਜਿਹੜਾ ਹੈ ਬਹੁਤ ਬੜੀ ਮੰਗ ਰਹੀ ਹੈ ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ। ਹੁਣ ਭਗਵੰਤ ਮਾਨ ਤੇ ਕੇਜਰੀਵਾਲ ਜੀ ਨੂੰ ਕਹਿ ਦਈਏ ਵੀ ਦੋ ਬੜੇ ਥੰਮ ਖੰਨੇ ਦੇ ਵਿੱਚ ਆ ਰਹੇ ਨੇ, ਕੀ ਇਹ ਖੰਨੇ ਦੀ ਡਿਮਾਂਡ ਹੋਣੀ ਚਾਹੀਦੀ ਹੈ ਜਿਹੜੀ ਹੈ ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ?
ਅਸੀਂ ਤਾਂ ਚਾਹੁੰਦੇ ਹਾਂ ਵੀ ਪਿਛਲੇ 10 ਸਾਲ ਤੋਂ ਇਹ ਗੱਲ ਚੱਲੀ ਆ ਰਹੀ ਹੈ ਵੀ ਜੇ ਇਹ ਖੰਨਾ ਬਣਾ ਜ਼ਿਲ੍ਹਾ ਬਣ ਜੇ, ਜ਼ਿਲ੍ਹਾ ਤਾਂ ਪਹਿਲਾਂ ਹੈ ਹੀ ਹੈ, ਤੇ ਜ਼ਿਲ੍ਹਾ ਤੇ ਜਿੱਥੇ ਸਾਰੇ ਦਫ਼ਤਰ ਡੀਸੀ ਸਾਹਿਬ ਦੇ, ਸਾਰੇ ਸੈਸ਼ਨ ਜੱਜ ਵਗੈਰਾ ਇੱਥੇ ਆ ਜਾਣ ਤਾਂ ਬਹੁਤ ਬੜੀ ਸਹੂਲਤ ਹੈ। ਸਾਡੀ ਮੰਗ ਹੈਗੀ ਹੈ ਵੀ ਇਹ ਵੀ ਜ਼ਿਲ੍ਹਾ ਵੀ ਬਣਨਾ ਚਾਹੀਦਾ।
MLA ਸਾਹਿਬ, 10 ਤਰੀਕ ਨੂੰ ਜਿਹੜੇ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਖੰਨੇ ਆ ਰਹੇ ਨੇ, ਉਹਦੀ ਤਿਆਰੀਆਂ ਚੱਲ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਰ, ਇਹ ਬਹੁਤ ਵੱਡਾ ਦਿਨ ਹੈ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਜੋ ਹੈ, ਉੱਥੇ ਖੰਨਾ ਜਿਹੜਾ ਵਿਧਾਨ ਸਭਾ, ਉੱਥੇ ਇਹ ਰੈਲੀ ਹੋਣ ਜਾ ਰਹੀ ਹੈ। ਇਹ ਰੈਲੀ ਮਹਾ ਰੈਲੀ ਹੈ, ਬਹੁਤ ਵੱਡੀ ਰੈਲੀ ਹੋਣ ਜਾ ਰਹੀ ਹੈ ਔਰ ਇਹ ਬੜੀ ਫੈਸਲਾਕੁਨ ਰੈਲੀ ਹੋਊਗੀ। ਤੇ ਇਸ ਰੈਲੀ ਦੇ ਵਿੱਚ ਸਾਡੇ ਬਹੁਤ ਪਰਮ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਸੰਸਥਾਪਕ, ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਪੰਜਾਬ ਦੀ ਧੜਕਣ, ਲੋਕਾਂ ਦਾ ਮਾਨ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਉਹ ਵੀ ਪਹੁੰਚ ਰਹੇ ਨੇ। ਔਰ ਦੋਏ ਮੁੱਖ ਮੰਤਰੀ ਸਾਹਿਬਾਨਾਂ ਦਾ ਖੰਨਾ ਵਿਖੇ ਆਉਣਾ ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ। ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ। ਔਰ ਇਸ ਧਰਤੀ ਦੇ ਉੱਤੋਂ ਜਿੱਥੇ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਵਜੋਂ ਜਾਣਿਆ ਜਾਂਦਾ, ਇਸੇ ਧਰਤੀ ਦੇ ਉੱਤੋਂ ਉਸ ਦਿਨ ਮੁੱਖ ਮੰਤਰੀ ਸਾਹਿਬ ਬਹੁਤ ਵੱਡਾ ਐਲਾਨ ਕਰਨਗੇ ਜੋ ਪੰਜਾਬ ਦੇ ਹਿੱਤ ਲਈ ਹੋਊਗਾ। ਔਰ ਬੜੀ ਆਸ ਤੇ ਉਮੀਦ ਕਰਦੇ ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰਿਆਂ ਨੂੰ ਇੱਕ ਵਾਰ ਹੱਥ ਜੋੜ ਕੇ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਰੈਲੀ ਦੇ ਵਿੱਚ ਪਹੁੰਚੋ ਔਰ ਆਪਣੇ ਮਹਿਬੂਬ ਨੇਤਾਵਾਂ ਦੇ ਵਿਚਾਰ ਵੀ ਸੁਣੋ ਔਰ ਪੰਜਾਬ ਲਈ ਆਪਣਾ ਆਉਣ ਵਾਲੇ ਸਮੇਂ 'ਚ ਕੀ ਸੋਚ ਹੈ, ਪੰਜਾਬ ਦੇ ਲਈ ਸਾਡਾ ਕੀ ਵਿਜ਼ਨ ਹੈ ਔਰ ਪੰਜਾਬ ਦੇ ਯੂਥ ਲਈ, ਪੰਜਾਬ ਦੀ ਕਿਸਾਨੀ ਲਈ, ਜਵਾਨੀ ਲਈ, ਪੰਜਾਬ ਦੇ ਸਾਡੇ ਬਜ਼ੁਰਗਾਂ ਲਈ, ਹੋਰ ਸਾਰਿਆਂ ਲਈ, ਪੰਜਾਬ ਦੇ ਲਈ ਆਪਾਂ ਕੀ ਇੱਕ ਆਉਣ ਵਾਲੇ ਸਮੇਂ 'ਚ ਵੱਡੇ ਫੈਸਲੇ ਲੈਣੇ ਨੇ, ਉਹ ਸਾਰੇ ਉਸ ਦਿਨ ਮੁੱਖ ਮੰਤਰੀ ਸਾਹਿਬ ਆਪਣੀ ਸਪੀਚ ਦੇ ਵਿੱਚ ਸਾਰਾ ਕੁਝ ਦੱਸਣਗੇ।
MLA ਸਾਹਿਬ, ਜਿਵੇਂ ਨੂੰ ਕਹਿ ਦਈਏ ਕਿ ਦੋ ਥੰਮ ਪੰਜਾਬ ਦੇ ਬੜੇ ਦੋ ਥੰਮ ਖੰਨੇ ਦੇ ਵਿੱਚ ਆ ਰਹੇ ਨੇ, ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਹੈ ਕਿ ਉਧਰ ਅਨਾਉਂਸਮੈਂਟ ਹੋਊਗੀ?
ਦੇਖੋ, ਜ਼ਿਲ੍ਹਾ ਬਣਾਉਣ ਦੀ ਅਨਾਉਂਸਮੈਂਟ ਤਾਂ ਨਹੀਂ ਮੈਂ ਕਹਿ ਸਕਦਾ। ਦੇਖੋ, ਕਦੇ ਜ਼ਿੰਦਗੀ ਦੇ ਵਿੱਚ ਗਲਤ ਕਮਿਟਮੈਂਟ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹ ਜ਼ਿਲ੍ਹਾ ਬਣਾਉਣਾ ਕੋਈ ਮਤਲਬ ਮੈਂ ਕਹੂੰਗਾ ਗੁੱਡੇ ਗੁੱਡੀ ਦਾ ਖੇਲ ਨਹੀਂ। ਉਹਦੇ ਲਈ ਇੱਕ ਪ੍ਰੋਪਰ ਪ੍ਰੋਟੋਕਾਲ ਹੈ ਤੇ ਉਹ ਪ੍ਰੋਟੋਕਾਲ ਵਾਲਾ ਪ੍ਰੋਸੀਜਰ ਮੈਂ ਆਲਰੇਡੀ ਅਡਾਪਟ ਕੀਤਾ ਹੋਇਆ। ਮੈਂ ਤਾਂ ਇਹ ਮੁੱਦਾ ਵਿਧਾਨ ਸਭਾ 'ਚ ਵੀ ਚੱਕਿਆ ਸੀਗਾ ਵੀ ਖੰਨੇ ਨੂੰ ਜ਼ਿਲ੍ਹਾ ਬਣਾਓ ਤੇ ਉਹਦੇ ਲਈ ਜੋ ਇੱਕ ਮਤਲਬ ਕਿ ਕਿੰਨੇ ਸਕੁਏਅਰ ਕਿਲੋਮੀਟਰ ਦਾ ਏਰੀਆ ਚਾਹੀਦਾ, ਉਹਦੀ ਮੈਪਿੰਗ, ਕਿੰਨੀ ਆਬਾਦੀ ਚਾਹੀਦੀ ਹੈ ਉਹਦੀ ਮੈਪਿੰਗ, ਫਿਰ ਉਸ ਤੋਂ ਇਲਾਵਾ ਜਿਹੜਾ ਉਰੇ ਮਤਲਬ ਏਰੀਏ ਦੇ ਵਿੱਚ ਉਹਦਾ ਇੱਕ ਪ੍ਰਸ਼ਾਸਨ ਦਾ ਬੜਾ ਕੰਪਲੈਕਸ ਬਣਨਾ, ਇਹ ਸਾਰੀਆਂ ਚੀਜ਼ਾਂ। ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਜ਼ਿਲ੍ਹੇ ਦੀ ਮੰਗ ਹੈ, ਉਹ ਅੱਜ ਤੱਕ ਇਹ ਕਾਗਜ਼ਾਂ ਦੇ ਵਿੱਚ ਬਾਕੀ ਵਿਰੋਧੀ ਕਹਿੰਦੇ ਰਹੇ ਜੀ ਜ਼ਿਲ੍ਹਾ ਬਣਾਵਾਂਗੇ ਨਾ, ਤਾਂ ਕਦੇ ਚੱਕੀ ਹੈ ਨਹੀਂ, ਕਦੇ ਔਨ ਰਿਕਾਰਡ ਵੀ ਆਈ ਹੈ ਨਹੀਂ। ਇਸ ਗੱਲ ਦਾ ਤਾਂ ਪ੍ਰਤੱਖ ਪ੍ਰਮਾਣ ਮੰਤਰੀ ਸਾਹਿਬ ਨੇ, ਰੈਵਨਿਊ ਮਿਨਿਸਟਰ ਸਾਹਿਬ ਨੇ ਉਸ ਦਿਨ ਵਿਧਾਨ ਸਭਾ 'ਚ ਬੋਲ ਕੇ ਦੱਸਤਾ ਕਿ ਸਾਡੇ ਕੋਲ ਤਾਂ ਅੱਜ ਤੱਕ ਕੋਈ ਤਜਵੀਜ਼ ਵੀ ਨਹੀਂ ਸੀ ਆਈ। ਇਹ ਪਹਿਲੀ ਵਾਰ ਜੇ ਕੋਈ ਤਜਵੀਜ਼ ਜ਼ਿਲ੍ਹੇ ਨੂੰ ਬਣਾਉਣ ਦੀ ਆਈ ਸੀ, ਇਹ ਮੈਂ ਲੈ ਕੇ ਆਇਆ ਸੀਗਾ ਵਿਧਾਨ ਸਭਾ ਦੇ ਵਿੱਚ। ਔਰ ਇਹ ਮੇਰਾ ਜਿਹੜਾ ਪ੍ਰੋਸੈਸ ਹੈ, ਇੱਕ ਅਲੱਗ ਪ੍ਰੋਸੈਸ ਹੈ ਜਿਹੜਾ ਪੈਰਲਲ ਚੱਲ ਰਿਹਾ।
ਪਰ ਉਸ ਦਿਨ ਹਾਂ, ਇੰਨੀ ਗੱਲ ਜ਼ਰੂਰ ਆ, ਅਸੀਂ ਬੇਨਤੀ ਜ਼ਰੂਰ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ ਕਿ ਸਾਡਾ Khanna ਜਿਹੜਾ ਇਹ ਬੜੀ ਪ੍ਰੋਮੀਨੈਂਟ ਜਗ੍ਹਾ ਦੇ ਉੱਤੇ ਹੈ ਤੇ ਵੀ ਤੁਸੀਂ ਸਾਡੇ ਖੰਨੇ ਦੇ ਬਾਰੇ 'ਚ ਆਉਣ ਵਾਲੇ ਸਮੇਂ 'ਚ ਚਾਹੇ ਸਾਨੂੰ ਉਰੇ ਕੋਈ ਬਹੁਤ ਵੱਡਾ ਕੋਈ ਇੱਕ ਕਾਲਜ ਦੇ ਦਿਓ, ਚਾਹੇ ਆਉਣ ਵਾਲੇ ਸਮੇਂ ਦੇ ਵਿੱਚ ਉਰੇ ਕੋਈ ਬਹੁਤ ਵੱਡਾ ਸਾਡੇ ਉਰੇ ਕੋਈ ਹਸਪੀਟਲ ਦੇ ਦਿਓ, ਚਾਹੇ ਕੋਈ ਹੋਰ ਪ੍ਰੋਜੈਕਟ ਦੇ ਦਿਓ, ਮੈਂ ਆਪਣੀ ਜਿਹੜੀ ਇਹ ਮੰਗ ਹੈ ਇਹ ਬੜਾ ਜਿਹਨੂੰ ਕਹਿ ਲਓ ਵੀ ਤਰੀਕੇਵਾਰ ਮੈਂ ਮੁੱਖ ਮੰਤਰੀ ਸਾਹਿਬ ਦੇ ਅੱਗੇ ਜ਼ਰੂਰ ਰੱਖੂੰਗਾ।
MLA ਸਾਹਿਬ, ਇੱਕ ਹੋਰ ਹੈ, ਜਿਵੇਂ ਮੰਡੀ ਦੇ ਵਿੱਚ ਜਿਹੜੀ ਹੈ ਵਿਸ਼ਾਲ ਰੈਲੀ ਹੋ ਰਹੀ ਹੈ, ਏਸ਼ੀਆ ਦੀ ਸਭ ਤੋਂ ਬੜੀ ਮੰਡੀ ਹੈ।
ਹਾਂਜੀ।
ਕੀ ਮੰਡੀ ਦਾ ਵੀ ਨਵੀਂਕਰਨ ਦਾ ਕੁਝ ਐਸਾ ਕੋਈ ਅਨਾਉਂਸਮੈਂਟ ਹੋਣ ਦੀ ਸੰਭਾਵਨਾ?
ਹੋਪ ਸੋ। ਦੇਖੋ, ਵੱਡੀ ਗੱਲ ਇਹ ਹੈ, ਅਸੀਂ ਤਾਂ ਚਾਹਾਂਗੇ ਕਿ ਵੱਧ ਤੋਂ ਵੱਧ ਅਸੀਂ ਆਪਣੇ ਖੰਨੇ ਲਈ ਕੁਝ ਵਧੀਆ ਕਰਵਾ ਲਈਏ ਔਰ ਮੈਨੂੰ ਇੰਨਾ ਵੀ ਮਾਣ ਹੈ ਕਿ ਇਹ ਪਹਿਲੇ ਮੁੱਖ ਮੰਤਰੀ ਹੋਣਗੇ ਜਿਨ੍ਹਾਂ ਤੱਕ ਇੰਨੀ ਈਜ਼ੀ ਅਪਰੋਚ ਹੈ ਤੇ ਜਿਨ੍ਹਾਂ ਤੱਕ ਆਪਾਂ ਆਪਣੇ ਜਿਹੜੇ ਦਿਲ ਦੀਆਂ ਗੱਲਾਂ ਨੇ ਉਹ ਕਰ ਸਕਦੇ ਹਾਂ। ਸੋ ਆਪਾਂ ਕੋਈ ਗੱਲ ਨਹੀਂ ਜੀ, ਇਹ ਨਾ ਸੋਚੋ, ਇਹ ਇਸ ਤਰ੍ਹਾਂ ਦਾ ਆਪਾਂ ਇੱਕ ਸਿਨੈਰੀਓ ਨਾ ਬਣਾਓ ਕਿ ਜੇ ਮੁੱਖ ਮੰਤਰੀ ਸਾਹਿਬ ਖੰਨੇ ਆ ਰਹੇ ਆ ਤਾਂ ਉਸੇ ਦਿਨ ਹੀ ਕੁਝ ਮਿਲੂਗਾ। ਮੁੱਖ ਮੰਤਰੀ ਸਾਹਿਬ ਤਾਂ ਹਮੇਸ਼ਾ ਪੂਰੇ ਪੰਜਾਬ ਲਈ ਅਵੇਲੇਬਲ ਨੇ। ਔਰ ਜਿੱਥੇ ਤੱਕ ਗੱਲ ਰਹੀ Khanna ਦੀ, Khanna ਲਈ ਮੈਂ ਆਲਰੇਡੀ ਬਹੁਤ ਆਪਣੇ ਆਪ ਦੇ ਵਿੱਚ ਇੱਕ ਉਪਰਾਲੇ ਕਰਨ ਲੱਗਿਆ ਹੋਇਆ ਔਰ ਜੋ ਜੋ ਮੁੱਖ ਮੰਤਰੀ ਸਾਹਿਬ ਤੋਂ ਆਮ ਵੀ ਮੰਗਾਂਗੇ ਅਸੀਂ Khanna ਲਈ, ਆਪਾਂ ਉਹ ਲਿਆਈ ਜਾਵਾਂਗੇ, ਚਿੰਤਾ ਨਾ ਕਰੋ। ਮੈਂ ਤੁਹਾਨੂੰ ਇਹ ਪ੍ਰੋਮਿਸ ਕਰਦਾ ਕਿ ਖੰਨੇ ਲਈ ਆਉਣ ਵਾਲੇ ਸਮੇਂ 'ਚ ਆਪਾਂ ਬਹੁਤ ਕੁਝ ਵੱਡਾ ਹੀ ਕਰਾਂਗੇ, ਇਸ ਗੱਲ ਤੋਂ ਤੁਸੀਂ ਨਿਸ਼ਚਿੰਤ ਹੋ ਜਾਓ। ਬਾਕੀ ਮੈਂ ਇੱਕ ਗੱਲ ਹੋਰ ਕਹਿਣਾ, ਦੇਖੋ ਮੈਂ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਮੈਨੂੰ ਬਤੌਰ ਵਾਈਸ ਪ੍ਰਧਾਨ ਦੀ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ। ਸੋ ਮੈਂ ਇੱਕ ਉਰੋਂ ਗੱਲ ਕਹਿਣੀ ਚਾਹੁੰਦਾ, ਆਪਾਂ ਖੰਨੇ ਦੀ ਬਜਾਏ ਆਪਾਂ ਪੂਰੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਮੈਂ ਸਮਸਤ ਪੰਜਾਬ ਦੇ ਲਈ ਉਹ ਮਤਲਬ ਕਿ ਜੋ ਡਿਵਲਪਮੈਂਟ ਅਸੀਂ ਕਰਨ ਲੱਗੇ ਹੋਏ ਹਾਂ, ਇੱਕ ਆਪਣੇ ਆਪ 'ਚ ਮਾਣ ਮੱਤਾ ਜਾਣੀ ਕਿ ਕਦੇ ਕਦਮ ਹੈ। ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਪੂਰੇ ਸਮਸਤ ਜਿਹੜੇ ਨਾਲ ਦੇ ਵੀ ਸਾਰੇ ਸਾਡੇ ਜ਼ਿਲ੍ਹੇ ਨੇ ਉਹਨਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਰੈਲੀ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਰਿਆਂ ਨੇ ਪਹੁੰਚਣਾ ਔਰ ਸਾਰਿਆਂ ਦੀ ਗੱਲ ਰੱਖਾਂਗੇ ਜੀ ਆਪਾਂ, not only Khanna, ਸਾਰੇ ਹਲਕਿਆਂ ਦੀ ਗੱਲ ਰੱਖਾਂਗੇ ਤਾਂ ਜੋ ਆਪਣਾ ਇਹਦੇ ਤੋਂ ਆਪਾਂ ਰੈਲੀ ਤੋਂ ਕੋਈ ਵੱਡਾ ਲਾਹਾ ਲੈ।
ਕਿੰਨਾ ਕਿੰਨਾ ਕੁ ਮੰਨਦੇ ਹੋ, ਕਿੰਨੀ ਗੈਦਰਿੰਗ ਜਿਹੜੀ ਅਸੀਂ ਮੰਨਦੇ ਹੋ ਕਿ ਪੰਜਾਬ ਦੇ ਵਿੱਚ?
ਦੇਖੋ, ਗੈਦਰਿੰਗ ਰੈਲੀ ਦੀ ਤੁਸੀਂ ਇਹ ਸੋਚ ਲਓ ਬਈ ਕੋਈ ਹਿਸਾਬ ਹੀ ਹੈ ਨਹੀਂ, ਕੋਈ ਹਿਸਾਬ। ਰੈਲੀ ਮੈਂ ਮੂੰਹੋਂ ਬੋਲ ਕੇ ਦੱਸਦਾ ਇੰਨੀ ਹੋਊਗੀ, ਉਸ ਦਿਨ ਉਰੇ ਇੰਨੀ ਗੱਲ ਜ਼ਰੂਰ ਕਹਿ ਦਿੰਦਾ ਕਿ ਤਿਲ ਸਿੱਟਣ ਜੋਗੀ ਜਗ੍ਹਾ ਨਹੀਂ ਹੋਊਗੀ। ਉਸ ਦਿਨ ਇਹ ਰੈਲੀ ਫੈਸਲਾ ਕੁੰਨ ਰੈਲੀ ਹੋਊਗੀ ਕਿ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਹੋਣਗੀਆਂ ਉਹਦੇ ਵਿੱਚ ਜਿਹੜੇ ਵਿਰੋਧੀ ਨੇ ਇਹਨਾਂ ਦਾ ਸੁਪੜਾ ਸਾਫ਼ ਕਰ ਦਿਆਂਗੇ।
ਮਤਲਬ ਬਿਗਲਾ ਜਿਹੜਾ ਬਿਗਲ ਹੈ ਉਸਨੇ ਵਜਾਉਣ ਜਾ ਰਹੇ ਹੋ ਫਿਰ ਇਹ ਜਿਹੜੀ ਆ।
ਦੇਖੋ ਜੀ, ਗੱਲ ਇਹ ਹੈ ਵੀ ਜਦੋਂ ਇਲੈਕਸ਼ਨਸ ਆਉਂਦੀਆਂ ਹਰੇਕ ਪੋਲੀਟੀਕਲ ਪਾਰਟੀ ਨੇ ਆਪਣਾ ਆਪਣਾ ਪ੍ਰਚਾਰ ਕਰਨਾ ਹੁੰਦਾ। ਅਸੀਂ ਕੰਮ ਕੀਤਾ ਜੀ, ਅਸੀਂ ਗੱਲਾਂ ਨਹੀਂ ਮਾਰੀਆਂ, ਅਸੀਂ ਪੰਜਾਬ ਲਈ ਕੰਮ ਕੀਤਾ। ਸੋ ਜਿਹੜਾ ਪੰਜਾਬ ਲਈ ਕੰਮ ਕੀਤਾ, ਅਸੀਂ ਤਾਂ ਲੋਕਾਂ ਦੇ ਵਿੱਚ ਆਪਣੇ ਕੰਮਾਂ ਦੀ ਰਿਪੋਰਟ ਲੈ ਕੇ ਜਾਵਾਂਗੇ ਔਰ ਫੇਰ ਇੱਕ ਵਾਰ ਤੋਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਔਰ ਝੋਲੀ ਅੱਡ ਕੇ ਇੱਕ ਇੱਕ ਵੋਟ ਮੰਗਾਂਗੇ ਔਰ ਬੜੀ ਪੂਰਨ ਆਸ ਹੈ ਕਿ ਲੋਕ ਇਸੇ ਤਰੀਕੇ ਨਾਲ ਸਾਡੇ ਸਿਰ ਦੇ ਉੱਤੇ ਆਸ਼ੀਰਵਾਦ ਦੇਣਗੇ। ਧੰਨਵਾਦ।
Khanna ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।